ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਕਾਰਨ ਨੰਬਰ ਤਿੰਨ, ਆਲਸ। ਵਿਅਸਤ ਲੋਕ ਆਮ ਕਰਕੇ ਬਹੁਤ ਆਲਸੀ ਹੁੰਦੇ ਹਨ। ਅਸੀਂ ਸਾਰਿਆਂ ਨੇ ਉਸ ਵਪਾਰੀ ਦੀ ਕਹਾਣੀ ਪੜ੍ਹੀ ਹੋਈ ਹੈ ਜੋ ਕਿ ਪੈਸਾ ਕਮਾਉਣ ਲਈ ਕਰੜੀ ਮਿਹਨਤ ਕਰਦਾ ਹੈ। ਉਹ ਆਪਣੀ ਪਤਨੀ ਅਤੇ ਬੱਚਿਆਂ ਦੀ ਸੁੱਖ ਸੁਵਿਧਾ ਲਈ ਕਾਫੀ ਮਿਹਨਤ ਕਰਦਾ ਹੈ। ਉਹ ਦਫ਼ਤਰ ਵਿੱਚ ਬੜੀ ਦੇਰ ਤੱਕ ਕੰਮ ਕਰਦਾ ਹੈ ਤੇ ਵੀਕਐਂਡ 'ਚ ਵੀ ਦਫ਼ਤਰ ਦੇ ਕੰਮ ਨੂੰ ਘਰ ਲੈ ਆਉਂਦਾ ਸੀ। ਇੱਕ ਦਿਨ ਜਦੋਂ ਉਹ ਘਰ ਨੂੰ ਮੁੜਿਆ, ਉਸ ਨੂੰ ਘਰ ਸੁੰਨਾ ਮਿਲਦਾ ਹੈ। ਉਸ ਦੀ ਪਤਨੀ ਆਪਣੇ ਬੱਚਿਆਂ ਦੇ ਨਾਲ ਘਰ ਛੱਡ ਕੇ ਚਲੀ ਜਾਂਦੀ ਹੈ। ਉਸ ਨੂੰ ਪਤਾ ਸੀ ਕਿ ਉਸਦੇ ਤੇ ਉਸਦੀ ਪਤਨੀ ਦੇ ਵਿਚਕਾਰ ਮਤਭੇਦ ਹਨ, ਪਰ ਉਸ ਰਿਸ਼ਤੇ ਨੂੰ ਜ਼ਿਆਦਾ ਮਜ਼ਬੂਤ ਬਣਾਉਣ ਦੀ ਬਜਾਏ ਉਹ ਕੰਮ ਵਿੱਚ ਹੀ ਰੁੱਝਿਆ ਰਿਹਾ। ਨਿਰਾਸ਼ ਹੋ ਕੇ ਉਹ ਆਪਣੇ ਕੰਮ ਦੇ ਪ੍ਰਤੀ ਲਾਪਰਵਾਹ ਹੋ ਜਾਂਦਾ ਹੈ ਤੇ ਉਸਦੇ ਕੰਮ 'ਤੇ ਇੰਨਾ ਜ਼ਿਆਦਾ ਅਸਰ ਪੈਂਦਾ ਹੈ ਕਿ ਉਸਦੀ ਹੀ ਨੌਕਰੀ ਚਲੀ ਜਾਂਦੀ ਹੈ ਕਿ ਉਸਦੀ ਨੌਕਰੀ ਹੀ ਚਲੀ ਜਾਂਦੀ ਹੈ। ਅੱਜ ਮੈਂ ਬਹੁਤੇ ਇਹੋ ਜਿਹੇ ਲੋਕਾਂ ਨੂੰ ਮਿਲਦਾ ਹਾਂ ਜਿਹੜੇ ਇੰਨੇ ਵਿਅਸਤ ਹਨ ਕਿ ਉਹਨਾਂ ਨੂੰ ਆਪਣੀ ਸੰਪਤੀ ਦੀ ਪਰਵਾਹ ਕਰਨ ਦੀ ਫਿਕਰ ਨਹੀਂ ਹੈ, ਅਤੇ ਇਹੋ ਜਿਹੇ ਲੋਕ ਵੀ ਹਨ ਜਿਹੜੇ ਇੰਨੇ ਜ਼ਿਆਦਾ ਵਿਅਸਤ ਹਨ ਕਿ ਉਹਨਾਂ ਨੂੰ ਆਪਣੀ ਸਿਹਤ ਦੀ ਪਰਵਾਹ ਵੀ ਨਹੀਂ। ਦੋਵੇਂ ਕਾਰਨ ਇੱਕੋ ਹੀ ਹਨ। ਉਹ ਵਿਅਸਤ ਹਨ ਅਤੇ ਉਹ ਵਿਅਸਤ ਰਹਿਣਾ ਚਾਹੁੰਦੇ ਹਨ ਕਿਉਂਕਿ ਉਹ ਕਿਸੇ ਚੀਜ਼ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਇਹ ਦੱਸਣ ਦੀ ਲੋੜ ਨਹੀਂ ਹੈ, ਅੰਦਰੋਂ ਉਹ ਆਪ ਵੀ ਜਾਣਦੇ ਹਨ। ਅਸਲ ਵਿੱਚ ਜੇਕਰ ਤੁਸੀਂ ਉਹਨਾਂ ਨੂੰ ਯਾਦ ਦਿਲਾਓ ਤਾਂ ਉਹ ਗੁੱਸੇ ਹੋ ਜਾਂਦੇ ਹਨ ਜਾਂ ਚਿੜ ਜਾਂਦੇ ਹਨ। ਜੇਕਰ ਉਹ ਨੌਕਰੀ ਵਿੱਚ ਜਾਂ ਬੱਚਿਆਂ ਨਾਲ ਵਿਅਸਤ ਨਹੀਂ ਹਨ ਤਾਂ ਉਹ ਟੀ ਵੀ ਦੇਖਣ, ਮੱਛੀ ਫੜਨ, ਗੋਲਫ ਖੇਡਣ ਜਾਂ ਸ਼ਾਪਿੰਗ ਕਰਨ ਵਿੱਚ ਵਿਅਸਤ ਹੁੰਦੇ ਹਨ। ਪਰ ਅੰਦਰੋਂ ਉਹ ਜਾਣਦੇ ਹਨ ਕਿ ਉਹ ਕਿਸੇ ਮਹੱਤਵਪੂਰਨ ਚੀਜ਼ ਦਾ ਸਾਹਮਣਾ ਕਰਨ ਤੋਂ ਪਿੱਛੇ ਹਟ ਰਹੇ ਹਨ। ਇਹ ਆਲਸ ਦਾ ਸਭ ਤੋਂ ਆਮ ਰੂਪ ਹੈ। ਇੱਥੇ ਆਲਸ ਦਾ ਮਤਲਬ ਵਿਅਸਤ ਬਣੇ ਰਹਿਣਾ ਹੈ। ਤਾਂ ਆਲਸ ਦਾ ਇਲਾਜ ਕੀ ਹੈ? ਜਵਾਬ ਹੈ, ਥੋੜ੍ਹਾ ਜਿਹਾ ਲਾਲਚ। ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਦੀ ਪਾਲਣਾ ਇਸ ਤਰ੍ਹਾਂ ਕੀਤੀ ਗਈ ਹੈ ਕਿ ਅਸੀਂ ਲਾਲਚ ਜਾਂ ਇੱਛਾ ਨੂੰ ਮਾੜਾ ਸਮਝਦੇ ਹਾਂ। ਮੇਰੀ ਮਾਂ ਕਿਹਾ ਕਰਦੀ ਸੀ, ਲਾਲਚੀ ਲੋਕ ਮਾੜੇ ਹੁੰਦੇ ਹਨ। ਪਰ ਸਾਡੇ ਵਿੱਚੋਂ ਹਰ ਕੋਈ ਚੰਗੀਆਂ ਚੀਜ਼ਾਂ, ਨਵੀਆਂ ਚੀਜ਼ਾਂ, ਰੋਮਾਂਚਕ ਚੀਜ਼ਾਂ ਹਾਸਲ ਕਰਨਾ ਚਾਹੁੰਦਾ ਹੈ। ਤਾਂ ਉਸ ਇੱਛਾ ਦੀ ਭਾਵਨਾ ਨੂੰ ਕਾਬੂ ਵਿੱਚ ਰੱਖਣ ਲਈ ਆਮ ਕਰਕੇ ਮਾਂ-ਪਿਓ ਇਸ ਇੱਛਾ ਨੂੰ ਅਪਰਾਧ ਬੋਧ ਨਾਲ ਜੋੜ ਦਿੰਦੇ ਹਨ। ਤੁਸੀਂ ਹਮੇਸ਼ਾ ਆਪਣੇ ਬਾਰੇ ਸੋਚਦੇ ਰਹਿੰਦੇ ਹੋ। ਕੀ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਭਰਾ ਭੈਣਾਂ ਵੀ ਹਨ? ਇਹ ਮੇਰੀ ਮਾਂ ਦੀ ਮਨਪਸੰਦ ਅਖੌਤ ਸੀ। ਜਾਂ ਤੂੰ ਕੀ ਖਰੀਦਣਾ ਚਾਹੁੰਦਾ ਹੈ? ਮੇਰੇ ਡੈਡੀ ਦਾ ਮਨਪਸੰਦ ਅਖੌਤ। ਤੂੰ ਇਸ ਤਰ੍ਹਾਂ ਸੋਚਦਾ ਹੈ ਜਿਵੇਂ ਸਾਡੇ ਕੋਲ ਬਹੁਤ ਸਾਰਾ ਪੈਸਾ ਹੈ। ਕੀ ਤੂੰ ਸੋਚਦਾ ਹੈ ਕਿ ਪੈਸੇ ਦਰੱਖਤਾਂ ਉੱਤੇ ਲੱਗਦੇ ਹਨ? ਅਸੀਂ ਅਮੀਰ ਨਹੀਂ ਹਾਂ, ਤੂੰ ਤਾਂ ਜਾਣਦਾ ਹੀ ਹੈ। ਮੇਰੇ ਉੱਤੇ ਸ਼ਬਦਾਂ ਦਾ ਤਾਂ ਓਨਾ ਅਸਰ ਨਹੀਂ ਪਿਆ, ਪਰ ਉਹਨਾਂ ਸ਼ਬਦਾਂ ਅੰਦਰ ਗੁੱਸੇ ਅਤੇ ਅਪਰਾਧ ਬੋਧ ਦਾ ਜਿਹੜਾ ਮੇਲ ਸੀ, ਉਸ ਦਾ ਮੇਰੇ ਉੱਤੇ ਬਹੁਤ ਜ਼ਿਆਦਾ ਅਸਰ ਹੋਇਆ।
ਜਾਂ ਇਸ ਦੇ ਉਲਟ ਅਪਰਾਧ ਬੋਧ ਦਾ ਜਾਲ ਇਹ ਸੀ, ਮੈਂ ਤੁਹਾਡੇ ਲਈ ਇਹ ਖਰੀਦ ਕੇ ਆਪਣੇ ਜੀਵਨ ਦਾ ਬਲੀਦਾਨ ਦੇ ਰਿਹਾ ਹਾਂ। ਮੈਂ ਤੁਹਾਡੇ ਲਈ ਇਹ ਇਸ ਲਈ ਖਰੀਦ ਰਿਹਾ ਹਾਂ ਕਿਉਂਕਿ ਜਦੋਂ ਮੈਂ ਛੋਟਾ ਸੀ ਤਾਂ ਮੇਰੇ ਮਾਂ-ਪਿਓ ਮੈਨੂੰ ਇਹ ਖਰੀਦ ਕੇ ਨਹੀਂ ਦੇ ਪਾਏ ਸਨ। ਮੇਰਾ ਇੱਕ ਗੁਆਂਢੀ ਹੈ ਜਿਹੜਾ ਪੂਰੀ ਤਰ੍ਹਾਂ ਦਿਵਾਲੀਆ ਹੈ, ਪਰ ਉਹ ਆਪਣੀ ਕਾਰ ਨੂੰ ਆਪਣੇ ਗੈਰੇਜ ਵਿੱਚ ਪਾਰਕ ਨਹੀਂ ਕਰ ਸਕਦਾ। ਗੈਰੇਜ ਵਿੱਚ ਉਸ ਦੇ ਬੱਚਿਆਂ ਦੇ ਖਿਡੌਣੇ ਭਰੇ ਪਏ ਹਨ। ਉਹਨਾਂ ਵਿਗੜੇ ਬੱਚਿਆਂ ਨੂੰ ਮੂੰਹ ਮੰਗੀ ਚੀਜ਼ ਮਿਲ ਜਾਂਦੀ ਹੈ। ਉਸ ਗੁਆਂਢੀ ਦੇ ਸ਼ਬਦ ਹਨ, ਮੈਂ ਨਹੀਂ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਹੋਵੇ। ਉਸ ਨੇ ਉਹਨਾਂ ਦੇ ਕਾਲਜ ਜਾਂ ਆਪਣੇ ਰਿਟਾਇਰਮੈਂਟ ਲਈ ਕੁਝ ਅਲੱਗ ਤੋਂ ਬਚਾ ਕੇ ਨਹੀਂ ਰੱਖਿਆ, ਪਰ ਉਸ ਦੇ ਬੱਚਿਆਂ ਨੂੰ ਹਰ ਖਿਡੌਣਾ ਮਿਲ ਜਾਂਦਾ ਹੈ। ਉਸ ਨੂੰ ਡਾਕ ਵਿੱਚ ਇੱਕ ਨਵਾਂ ਕ੍ਰੈਡਿਟ ਕਾਰਡ ਮਿਲਿਆ ਅਤੇ ਉਹ ਆਪਣੇ ਬੱਚਿਆਂ ਨੂੰ ਸੈਰ ਕਰਾਉਣ ਲਈ ਲਾਸ ਵੇਗਾਸ ਲੈ ਗਿਆ। ਮੈਂ ਇਹ ਆਪਣੇ ਬੱਚਿਆਂ ਲਈ ਕਰ ਰਿਹਾ ਹਾਂ, ਇਹ ਉਸਦੇ ਮਹਾਨ ਬਲੀਦਾਨ ਦੇ ਸ਼ਬਦ ਸਨ। ਅਮੀਰ ਡੈਡੀ ਇਸ ਵਾਕ ਤੋਂ ਚਿੜਦੇ ਸਨ, ਮੈਂ ਇਸ ਨੂੰ ਨਹੀਂ ਖਰੀਦ ਸਕਦਾ। ਮੇਰੇ ਅਸਲੀ ਘਰ ਵਿੱਚ ਮੈਨੂੰ ਇਹੀ ਵਾਕ ਆਮ ਕਰਕੇ ਸੁਣਨ ਨੂੰ ਮਿਲ ਜਾਂਦਾ ਸੀ। ਇਸ ਦੀ ਬਜਾਏ ਅਮੀਰ ਡੈਡੀ ਚਾਹੁੰਦੇ ਸਨ ਕਿ ਉਹਨਾਂ ਦੇ ਬੱਚੇ ਇਹ ਕਹਿਣ, ਮੈਂ ਇਸ ਨੂੰ ਕਿਵੇਂ ਖਰੀਦ ਸਕਦਾ ਹਾਂ? ਉਹਨਾਂ ਦਾ ਤਰਕ ਸੀ ਕਿ ਮੈਂ ਇਸ ਨੂੰ ਨਹੀਂ ਖਰੀਦ ਸਕਦਾ। ਇਸ ਵਾਕ 'ਤੇ ਤੁਸੀਂ ਆਪਣੇ ਦਿਮਾਗ ਦਾ ਦਰਵਾਜ਼ਾ ਬੰਦ ਕਰ ਲੈਂਦੇ ਹੋ। ਇਸ ਨੂੰ ਹੁਣ ਹੋਰ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੁੰਦੀ। ਮੈਂ ਇਸ ਨੂੰ ਕਿਵੇਂ ਖਰੀਦ ਸਕਦਾ ਹਾਂ? ਵਾਕ ਨਾਲ ਤੁਹਾਡੇ ਦਿਮਾਗ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਇਸ ਨਾਲ ਇਹ ਸੋਚਣ 'ਤੇ ਮਜਬੂਰ ਹੋ ਜਾਂਦਾ ਹੈ ਤੇ ਜਵਾਬ ਲੱਭਣ ਲੱਗ ਜਾਂਦਾ ਹੈ। ਪਰ ਸਭ ਤੋਂ ਜ਼ਿਆਦਾ ਮਹੱਤਵਪੂਰਨ ਗੱਲ ਤਾਂ ਇਹ ਹੈ ਕਿ ਮੈਂ ਇਸ ਨੂੰ ਨਹੀਂ ਖਰੀਦ ਸਕਦਾ, ਇਹ ਵਾਕ ਝੂਠਾ ਹੁੰਦਾ ਹੈ। ਤੇ ਇਨਸਾਨ ਦੀ ਆਤਮਾ ਇਹ ਗੱਲ ਦੱਸਦੀ ਹੈ। ਇਨਸਾਨ ਦੀ ਆਤਮਾ ਬੜੀ ਤਾਕਤਵਰ ਹੁੰਦੀ ਹੈ। ਉਹਨਾਂ ਦਾ ਕਹਿਣਾ ਸੀ, ਇਹ ਜਾਣਦੀ ਹੈ ਕਿ ਇਹ ਕੁਝ ਵੀ ਕਰ ਸਕਦੀ ਹੈ। ਜਦ ਇੱਕ ਆਲਸੀ ਦਿਮਾਗ ਕਹਿੰਦਾ ਹੈ ਕਿ ਮੈਂ ਇਸ ਨੂੰ ਨਹੀਂ ਖਰੀਦ ਸਕਦਾ, ਤਾਂ ਤੁਹਾਡੇ ਅੰਦਰ ਇੱਕ ਜੰਗ ਛਿੜ ਜਾਂਦੀ ਹੈ। ਤੁਹਾਡੀ ਆਤਮਾ ਗੁੱਸਾ ਹੋ ਜਾਂਦੀ ਹੈ ਤੇ ਤੁਹਾਡੇ ਆਲਸੀ ਦਿਮਾਗ ਨੂੰ ਆਪਣੇ ਝੂਠ 'ਤੇ ਅੜਿਆ ਰਹਿਣਾ ਪੈਂਦਾ ਹੈ। ਆਤਮਾ ਚੀਕਦੀ ਹੈ, ਚੱਲੋ ਵੀ, ਅਸੀਂ ਜਿੰਮ ਚੱਲ ਕੇ ਕਸਰਤ ਕਰਦੇ ਹਾਂ। ਤੇ ਆਲਸੀ ਦਿਮਾਗ ਕਹਿੰਦਾ ਹੈ, ਪਰ ਮੈਂ ਥੱਕਿਆ ਹੋਇਆ ਹਾਂ, ਅੱਜ ਮੈਂ ਸੱਚਮੁੱਚ ਬੜਾ ਕੰਮ ਕੀਤਾ ਹੈ। ਜਾਂ ਇਨਸਾਨ ਦੀ ਆਤਮਾ ਕਹਿੰਦੀ ਹੈ, ਮੈਂ ਗਰੀਬੀ ਤੋਂ ਥੱਕ ਗਈ ਹਾਂ, ਚੱਲੋ ਇਸ ਦਲਦਲ ਤੋਂ ਨਿਕਲ ਕੇ ਤੇ ਅਮੀਰ ਬਣਦੇ ਹਾਂ। ਇਸ 'ਤੇ ਆਲਸੀ ਦਿਮਾਗ ਕਹਿੰਦਾ ਹੈ, ਅਮੀਰ ਲੋਕ ਲਾਲਚੀ ਹੁੰਦੇ ਹਨ। ਇਸ ਦੇ ਇਲਾਵਾ ਇਸ 'ਚ ਬੜੀਆਂ ਝੰਜਟਾਂ ਤੇ ਤਕਲੀਫਾਂ ਹਨ। ਇਹ ਸੁਰੱਖਿਅਤ ਨਹੀਂ ਹੈ। ਮੇਰਾ ਪੈਸਾ ਡੁੱਬ ਸਕਦਾ ਹੈ। ਉਸ ਤਰ੍ਹਾਂ ਵੀ ਮੈਂ ਬੜੀ ਮਿਹਨਤ ਕਰ ਰਿਹਾ ਹਾਂ। ਮੇਰੇ ਕੋਲ ਪਹਿਲਾਂ ਤੋਂ ਹੀ ਬੜੇ ਕੰਮ ਹਨ। ਦੇਖੋ, ਅੱਜ ਰਾਤ ਨੂੰ ਹੀ ਮੈਨੂੰ ਕਿੰਨਾ ਕੰਮ ਕਰਨਾ ਪਵੇਗਾ। ਮੇਰਾ ਬੌਸ ਕਹਿ ਰਿਹਾ ਸੀ ਕਿ ਇਹ ਕੰਮ ਕੱਲ੍ਹ ਸਵੇਰੇ ਤੱਕ ਪੂਰਾ ਹੋ ਜਾਣਾ ਚਾਹੀਦਾ ਹੈ।
ਮੈਂ ਇਸ ਨੂੰ ਨਹੀਂ ਖਰੀਦ ਸਕਦਾ, ਇਹ ਵਾਕ ਦੁੱਖਾਂ ਨਾਲ ਭਰਿਆ ਪਿਆ ਹੈ। ਇਸ ਨਾਲ ਲਾਚਾਰੀ ਦੀ ਭਾਵਨਾ ਆਉਂਦੀ ਹੈ, ਜਿਸ ਤੋਂ ਨਿਰਾਸ਼ਾ ਤੇ ਉਸ ਤੋਂ ਬਾਅਦ ਡਿਪਰੈਸ਼ਨ ਪੈਦਾ ਹੋ ਜਾਂਦਾ ਹੈ। ਇਸ ਵਾਸਤੇ ਇੱਕ ਹੋਰ ਸ਼ਬਦ ਹੈ, ਉਦਾਸੀ। ਮੈਂ ਇਸ ਨੂੰ ਕਿਵੇਂ ਖਰੀਦ ਸਕਦਾ ਹਾਂ? ਵਾਕ ਨਾਲ ਸੰਭਾਵਨਾਵਾਂ, ਰੋਮਾਂਚ ਤੇ ਸੁਪਨਿਆਂ ਦੀ ਦੁਨੀਆ ਖੁੱਲ੍ਹ ਜਾਂਦੀ ਹੈ। ਇਸ ਲਈ ਮੇਰੇ ਅਮੀਰ ਡੈਡੀ ਇਸ ਗੱਲ ਨਾਲ ਜ਼ਿਆਦਾ ਚਿੰਤਿਤ ਨਹੀਂ ਹੁੰਦੇ ਸਨ ਕਿ ਤੁਸੀਂ ਕੀ ਖਰੀਦਣਾ ਚਾਹੁੰਦੇ ਹੋ, ਪਰ ਉਹ ਇਹ ਜਾਣਦੇ ਸਨ ਕਿ ਮੈਂ ਇਸ ਨੂੰ ਕਿਵੇਂ ਖਰੀਦ ਸਕਦਾ ਹਾਂ। ਵਾਕ ਤੋਂ ਇੱਕ ਜ਼ਿਆਦਾ ਮਜ਼ਬੂਤ ਦਿਮਾਗ ਤੇ ਇੱਕ ਜ਼ਿਆਦਾ ਪ੍ਰਗਤੀਸ਼ੀਲ ਆਤਮਾ ਦਾ ਨਿਰਮਾਣ ਹੁੰਦਾ ਹੈ। ਇਸ ਲਈ ਉਹਨਾਂ ਨੇ ਮਾਈਕ ਜਾਂ ਮੈਨੂੰ ਸ਼ਾਇਦ ਹੀ ਕਦੇ ਕੁਝ ਦਿੱਤਾ ਸੀ। ਇਸ ਦੀ ਬਜਾਏ ਉਹ ਸਾਨੂੰ ਕਹਿੰਦੇ ਸਨ, ਤੁਸੀਂ ਇਸ ਨੂੰ ਕਿਵੇਂ ਖਰੀਦ ਸਕਦੇ ਹੋ? ਤੇ ਇਹ ਸਾਡੇ ਕਾਲਜ ਬਾਰੇ ਵੀ ਸਹੀ ਸੀ, ਜਿਸ ਨੂੰ ਅਸੀਂ ਆਪਣੇ ਖਰਚੇ ਤੋਂ ਪੂਰਾ ਕੀਤਾ। ਉਹ ਸਾਨੂੰ ਨਿਸ਼ਾਨੇ ਨੂੰ ਹਾਸਲ ਕਰਨਾ ਨਹੀਂ ਸਿਖਾਉਂਦੇ ਸਨ, ਉਹ ਤਾਂ ਸਾਨੂੰ ਨਿਸ਼ਾਨੇ ਨੂੰ ਹਾਸਲ ਕਰਨ ਦੀ ਪ੍ਰਕਿਰਿਆ ਦਾ ਗਿਆਨ ਦੇ ਰਹੇ ਸਨ। ਮੇਰੀ ਸਮਝ ਦੇ ਹਿਸਾਬ ਨਾਲ ਅੱਜ ਇਹ ਸਮੱਸਿਆ ਹੈ ਕਿ ਕਰੋੜਾਂ ਲੋਕ ਆਪਣੇ ਲਾਲਚ ਨੂੰ ਲੈ ਕੇ ਅਪਰਾਧ-ਬੋਧ ਨਾਲ ਗ੍ਰਸਤ ਹਨ। ਇਹ ਉਹਨਾਂ ਦੇ ਬਚਪਨ ਤੋਂ ਬੁਢਾਪੇ ਤੱਕ ਚੱਲਦਾ ਹੈ। ਉਹ ਜ਼ਿੰਦਗੀ 'ਚ ਮਿਲਣ ਵਾਲੀਆਂ ਚੰਗੀਆਂ ਚੀ ਚੰਗੀਆਂ ਚੀਜ਼ਾਂ ਚਾਹੁੰਦੇ ਹਨ। ਜ਼ਿਆਦਾਤਰ ਲੋਕਾਂ ਦੇ ਅਚੇਤਨ ਵਿੱਚ ਇਹ ਵਿਚਾਰ ਮੌਜੂਦ ਰਹਿੰਦਾ ਹੈ, ਤੁਹਾਨੂੰ ਇਹ ਨਹੀਂ ਮਿਲ ਸਕਦਾ ਜਾਂ ਤੁਸੀਂ ਇਸ ਨੂੰ ਨਹੀਂ ਖਰੀਦ ਪਾਵੋਗੇ। ਜਦੋਂ ਮੈਂ ਚੂਹਾ ਦੌੜ ਤੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ ਤਾਂ ਮੇਰੇ ਦਿਮਾਗ ਅੰਦਰ ਇੱਕ ਸਵਾਲ ਆਇਆ, ਮੈਂ ਕਿਵੇਂ ਇਸ ਚੂਹਾ ਦੌੜ ਤੋਂ ਬਾਹਰ ਨਿਕਲ ਸਕਦਾ ਹਾਂ ਤਾਂ ਜੋ ਮੈਨੂੰ ਦੁਬਾਰਾ ਕੰਮ ਨਾ ਕਰਨਾ ਪਵੇ? ਤੇ ਮੇਰੇ ਦਿਮਾਗ ਵਿੱਚ ਜਵਾਬ ਅਤੇ ਸੁਝਾਅ ਆਪਣੇ ਆਪ ਹੀ ਆ ਗਏ। ਸਭ ਤੋਂ ਕਮ ਮੁਸ਼ਕਲ ਚੀਜ਼ ਸੀ ਮੇਰੇ ਅਸਲੀ ਮਾਂ-ਪਿਓ ਦੀ ਸਿੱਖਿਆ, ਕੀ ਅਸੀਂ ਇਸ ਨੂੰ ਨਹੀਂ ਖਰੀਦ ਸਕਦੇ? ਜਾਂ ਕੇਵਲ ਆਪਣੇ ਬਾਰੇ ਹੀ ਨਾ ਸੋਚੋ, ਜਾਂ ਤੁਸੀਂ ਦੂਜਿਆਂ ਦੇ ਬਾਰੇ ਕਿਉਂ ਨਹੀਂ ਸੋਚਦੇ? ਤੇ ਇਸੇ ਤਰ੍ਹਾਂ ਦੇ ਸ਼ਬਦ ਜਿਹੜੇ ਮੇਰੇ ਲਾਲਚ ਨੂੰ ਦਬਾਉਣ ਲਈ ਮੇਰੇ ਅੰਦਰ ਅਪਰਾਧ-ਬੋਧ ਕਰਦੇ ਸਨ। ਤਾਂ ਤੁਸੀਂ ਕਿਵੇਂ ਆਪਣੇ ਆਲਸ ਨੂੰ ਜਿੱਤ ਸਕਦੇ ਹੋ? ਇਸ ਦਾ ਜਵਾਬ ਹੈ ਥੋੜ੍ਹੇ ਜਿਹੇ ਲਾਲਚ ਨਾਲ। ਇਹ will F M radio station ਹੈ, ਜਿਸ ਦਾ ਪੂਰਾ ਅਰਥ ਹੈ What is in it for me? ਇਸ ਵਿੱਚ ਮੇਰੇ ਲਈ ਕੀ ਹੈ? ਵਿਅਕਤੀ ਨੂੰ ਬਿਠਾ ਕੇ ਪੁੱਛਣਾ ਚਾਹੀਦਾ ਹੈ, ਜੇਕਰ ਮੈਂ ਨਿਰੋਗ ਤੇ ਆਕਰਸ਼ਕ ਹਾਂ ਤਾਂ ਇਸ ਵਿੱਚ ਮੇਰੇ ਲਈ ਕੀ ਹੈ? ਜਾਂ ਮੇਰੀ ਜ਼ਿੰਦਗੀ ਕਿਵੇਂ ਹੋਵੇਗੀ ਜੇਕਰ ਮੈਨੂੰ ਫਿਰ ਤੋਂ ਕੰਮ ਨਾ ਕਰਨਾ ਪਵੇ? ਜਾਂ ਮੈਂ ਕੀ ਕਰਾਂਗਾ ਜੇਕਰ ਮੈਨੂੰ ਮਨ ਚਾਹਿਆ ਪੈਸਾ ਮਿਲ ਜਾਵੇ? ਇਸ ਥੋੜ੍ਹੇ ਜਿਹੇ ਲਾਲਚ ਨਾਲ, ਬਿਨਾਂ ਕੁਝ ਬਿਹਤਰ ਹਾਸਲ ਕਰਨ ਦੀ ਇੱਛਾ ਦੇ ਬਿਨਾਂ ਤਰੱਕੀ ਨਹੀਂ ਹੋ ਸਕਦੀ। ਸਾਡੀ ਦੁਨੀਆ ਇਸ ਕਰਕੇ ਤਰੱਕੀ ਕਰਦੀ ਚਲੀ ਜਾ ਰਹੀ ਹੈ ਕਿਉਂਕਿ ਅਸੀਂ ਸਾਰੇ ਇੱਕ ਵਧੀਆ ਜ਼ਿੰਦਗੀ ਜਿਊਣਾ ਚਾਹੁੰਦੇ ਹਾਂ। ਅਸੀਂ ਕੁਝ ਬਿਹਤਰ ਚਾਹੁੰਦੇ ਹਾਂ। ਇਸ ਲਈ ਨਵੇਂ-ਨਵੇਂ ਅਵਿਸ਼ਕਾਰ ਹੁੰਦੇ ਹਨ। ਅਸੀਂ ਸਕੂਲ ਜਾਂਦੇ ਹਾਂ ਅਤੇ ਮਿਹਨਤ ਨਾਲ ਪੜ੍ਹਦੇ ਹਾਂ ਕਿਉਂਕਿ ਅਸੀਂ ਕੁਝ ਬਿਹਤਰ ਚਾਹੁੰਦੇ ਹਾਂ। ਇਸ ਲਈ ਜਦੋਂ ਵੀ ਤੁਸੀਂ ਆਪਣੇ ਲਈ ਕਿਸੇ ਇਹੋ ਜਿਹੀ ਚੀਜ਼ ਤੋਂ ਪਿੱਛੇ ਹਟ ਰਹੇ ਹੋ ਜਿਹੜੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਕਰਨੀ ਚਾਹੀਦੀ ਹੈ, ਤਾਂ ਆਪਣੇ ਆਪ ਨੂੰ ਕੇਵਲ ਇੰਨਾ ਹੀ ਪੁੱਛਣਾ ਚਾਹੀਦਾ ਹੈ ਕਿ ਇਸ ਵਿੱਚ ਮੇਰੇ ਲਈ ਕੀ ਹੈ। ਥੋੜ੍ਹੇ ਲਾਲਚੀ ਬਣੋ। ਇਹ ਆਲਸ ਦਾ ਸਭ ਤੋਂ ਵਧੀਆ ਇਲਾਜ ਹੈ।
ਪਰ ਬਹੁਤ ਜ਼ਿਆਦਾ ਲਾਲਚ ਵੀ ਚੰਗਾ ਨਹੀਂ ਹੁੰਦਾ, ਕਿਉਂਕਿ ਹਰ ਚੀਜ਼ ਦੀ ਅੱਤ ਮਾੜੀ ਹੁੰਦੀ ਹੈ। ਪਰ ਉਹ ਯਾਦ ਰੱਖੋ ਜਿਹੜਾ ਵਾਲ ਸਟਰੀਟ ਫਿਲਮ ਵਿੱਚ ਮਾਈਕਲ ਡਗਲਸ ਨੇ ਕਿਹਾ ਸੀ, ਲਾਲਚ ਚੰਗਾ ਹੁੰਦਾ ਹੈ। ਅਮੀਰ ਡੈਡੀ ਇਸ ਨੂੰ ਵੱਖਰੇ ਢੰਗ ਨਾਲ ਕਹਿੰਦੇ ਸਨ। ਅਪਰਾਧ ਬੋਧ ਲਾਲਚ ਤੋਂ ਜ਼ਿਆਦਾ ਮਾੜਾ ਹੁੰਦਾ ਹੈ, ਕਿਉਂਕਿ ਅਪਰਾਧ ਬੋਧ ਕਾਰਨ ਸਰੀਰ ਵਿੱਚੋਂ ਆਤਮਾ ਨਿਕਲ ਜਾਂਦੀ ਹੈ। ਤੇ ਮੇਰੇ ਲਈ ਐਲੀਨੋਰ ਰੂਜ਼ਵੇਲਟ ਦੀ ਅਖੌਤ ਸਾਰਿਆਂ ਨਾਲੋਂ ਚੰਗੀ ਹੈ, ਉਹੀ ਕਰੋ ਜਿਹੜਾ ਤੁਹਾਨੂੰ ਦਿਲ ਨਾਲ ਚੰਗਾ ਲੱਗਦਾ ਹੈ, ਕਿਉਂਕਿ ਤੁਹਾਡੀ ਹਰ ਗੱਲ ਦੀ ਨੁਕਤਾਚੀਨੀ ਹੋਵੇਗੀ। ਜੇਕਰ ਤੁਸੀਂ ਕੋਈ ਕੰਮ ਕਰੋਗੇ ਤਾਂ ਵੀ ਤੁਹਾਡੀ ਨੁਕਤਾਚੀਨੀ ਹੋਵੇਗੀ ਤੇ ਜੋ ਕੋਈ ਵੀ ਕੰਮ ਨਹੀਂ ਕਰੋਗੇ ਤਾਂ ਵੀ। ਕਾਰਨ ਨੰਬਰ ਚਾਰ, ਆਦਤਾਂ। ਸਾਡੀ ਜ਼ਿੰਦਗੀ ਅਤੇ ਸਾਡੀ ਸਿੱਖਿਆ 'ਤੇ ਜ਼ਿਆਦਾ ਅਸਰ ਸਾਡੀਆਂ ਆਦਤਾਂ ਦਾ ਪੈਂਦਾ ਹੈ। ਅਰਨਾਲਡ ਸ਼ਵਾਰਜ਼ੇਨੇਗਰ ਦੀ ਫਿਲਮ ਕੋਨਨ ਦੇਖਣ ਤੋਂ ਬਾਅਦ ਮੇਰੇ ਇੱਕ ਦੋਸਤ ਨੇ ਕਿਹਾ, ਮੈਂ ਚਾਹੁੰਦਾ ਹਾਂ ਕਿ ਮੇਰਾ ਸਰੀਰ ਸ਼ਵਾਰਜ਼ਨੇਗਰ ਵਰਗਾ ਹੋਵੇ। ਜ਼ਿਆਦਾਤਰ ਦੋਸਤਾਂ ਨੇ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਮੈਂ ਤਾਂ ਇਹ ਸੁਣਿਆ ਹੈ ਕਿ ਇਸ ਸਮੇਂ ਉਹ ਅਸਲ ਵਿੱਚ ਬਹੁਤ ਦੁਬਲਾ ਤੇ ਕਮਜ਼ੋਰ ਜਿਹਾ ਸੀ, ਦੂਜੇ ਮਿੱਤਰ ਨੇ ਜੋੜਿਆ। ਹਾਂ, ਮੈਂ ਵੀ ਇਹ ਸੁਣਿਆ ਹੈ, ਇੱਕ ਹੋਰ ਦੋਸਤ ਨੇ ਕਿਹਾ। ਮੈਂ ਸੁਣਿਆ ਹੈ ਕਿ ਉਹ ਹਰ ਰੋਜ਼ ਜਿੰਮ ਜਾਂਦਾ ਹੈ ਤੇ ਉਸ ਨੇ ਉੱਥੋਂ ਕਸਰਤ ਕਰਨ ਦੀ ਆਦਤ ਪਾ ਲਈ ਹੈ। ਹਾਂ, ਮੈਨੂੰ ਵੀ ਲੱਗਦਾ ਹੈ ਕਿ ਉਹ ਇਸ ਤਰ੍ਹਾਂ ਕਰਦਾ ਹੋਵੇਗਾ, ਸਮੂਹ ਦੇ ਸ਼ੱਕੀ ਆਦਮੀ ਨੇ ਕਿਹਾ। ਮੈਨੂੰ ਤਾਂ ਲੱਗਦਾ ਹੈ ਕਿ ਉਹ ਇਸੇ ਤਰ੍ਹਾਂ ਪੈਦਾ ਹੋਇਆ ਹੋਵੇਗਾ। ਇਸ ਦੇ ਇਲਾਵਾ ਅਸੀਂ ਆਰਨੋਲਡ ਦੀਆਂ ਹੀ ਗੱਲਾਂ ਕਿਉਂ ਕਰ ਰਹੇ ਹਾਂ? ਚਲੋ ਬੀਅਰ ਪੀਂਦੇ ਹਾਂ। ਇਹ ਇੱਕ ਮਿਸਾਲ ਹੈ ਕਿ ਕਿਵੇਂ ਆਦਤਾਂ ਵਿਹਾਰ ਨੂੰ ਕਾਬੂ ਕਰਦੀਆਂ ਹਨ। ਮੈਨੂੰ ਯਾਦ ਹੈ ਕਿ ਮੈਂ ਇੱਕ ਵਾਰ ਆਪਣੇ ਅਮੀਰ ਡੈਡੀ ਤੋਂ ਅਮੀਰ ਲੋਕਾਂ ਦੀਆਂ ਆਦਤਾਂ ਬਾਰੇ ਪੁੱਛਿਆ ਸੀ। ਸਿੱਧਾ ਜਵਾਬ ਦੇਣ ਦੀ ਬਜਾਏ ਉਹ ਚਾਹੁੰਦੇ ਸਨ ਕਿ ਮੈਂ ਇਸ ਨੂੰ ਉਦਾਹਰਨ ਰਾਹੀਂ ਸਿੱਖਾਂ। ਅਮੀਰ ਡੈਡੀ ਨੇ ਪੁੱਛਿਆ, ਤੁਹਾਡੀ ਤੁਹਾਡੇ ਡੈਡੀ ਆਪਣੇ ਬਿੱਲ ਕਦੋਂ ਚੁਕਾਉਂਦੇ ਹਨ? ਮੈਂ ਕਿਹਾ, ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ। ਕੀ ਉਹਨਾਂ ਦੇ ਕੋਲ ਕੁਝ ਬਾਕੀ ਬਚਦਾ ਹੈ? ਉਹਨਾਂ ਨੇ ਪੁੱਛਿਆ। ਬਹੁਤ ਥੋੜ੍ਹਾ, ਮੈਂ ਕਿਹਾ। ਇਹੀ ਉਹ ਖਾਸ ਕਾਰਨ ਹੈ ਜਿਸ ਦੇ ਕਰਕੇ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ। ਅਮੀਰ ਡੈਡੀ ਨੇ ਕਿਹਾ, ਉਹਨਾਂ ਦੀਆਂ ਆਦਤਾਂ ਮਾੜੀਆਂ ਹਨ। ਤੁਹਾਡੇ ਡੈਡੀ ਸਾਰਿਆਂ ਨੂੰ ਪਹਿਲਾਂ ਪੈਸਾ ਦਿੰਦੇ ਹਨ। ਉਹ ਆਪਣੇ ਆਪ ਨੂੰ ਸਭ ਤੋਂ ਬਾਅਦ ਵਿੱਚ ਪੈਸਾ ਅਤੇ ਇਸ ਤਰ੍ਹਾਂ ਵੀ ਤਦੋਂ ਕਰਦੇ ਹਨ ਜਦੋਂ ਉਹਨਾਂ ਦੇ ਕੋਲ ਕੁਝ ਬਚਿਆ ਹੁੰਦਾ ਹੈ। ਆਮ ਤੌਰ 'ਤੇ ਉਹਨਾਂ ਦੇ ਕੋਲ ਕੁਝ ਨਹੀਂ ਬਚਦਾ, ਮੈਂ ਕਿਹਾ। ਪਰ ਉਹਨਾਂ ਨੂੰ ਆਪਣੇ ਬਿੱਲਾਂ ਦਾ ਭੁਗਤਾਨ ਤਾਂ ਕਰਨਾ ਹੀ ਹੁੰਦਾ ਹੈ। ਨਹੀਂ? ਕੀ ਨਹੀਂ? ਤੁਸੀਂ ਇਹ ਤਾਂ ਨਹੀਂ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਆਪਣੇ ਬਿੱਲਾਂ ਦਾ ਭੁਗਤਾਨ ਨਹੀਂ ਕਰਨਾ ਚਾਹੀਦਾ ਹੈ? ਬਿਲਕੁਲ ਨਹੀਂ, ਅਮੀਰ ਡੈਡੀ ਨੇ ਕਿਹਾ। ਮੈਂ ਸਮੇਂ ਉੱਤੇ ਆਪਣੇ ਬਿੱਲ ਚੁਕਾਉਣ ਵਿੱਚ ਪੂਰੀ ਤਰ੍ਹਾਂ ਵਿਸ਼ਵਾਸ ਕਰਦਾ ਹਾਂ। ਮੈਂ ਕੇਵਲ ਆਪਣੇ ਆਪ ਨੂੰ ਪਹਿਲਾਂ ਪੈਸਾ ਦਿੰਦਾ ਹਾਂ, ਸਰਕਾਰ ਨੂੰ ਪੈਸੇ ਦੇਣ ਤੋਂ ਵੀ ਪਹਿਲਾਂ।
ਪਰ ਤਦੋਂ ਕੀ ਹੋਵੇਗਾ ਜਦੋਂ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਨਹੀਂ ਹੋਵੇਗਾ? ਮੈਂ ਪੁੱਛਿਆ। ਇਸ ਤਰ੍ਹਾਂ ਦੇ ਹਾਲਤਾਂ ਵਿੱਚ ਤੁਸੀਂ ਕੀ ਕਰਦੇ ਹੋ? ਮੈਂ ਇਹੀ ਕਰਦਾ ਹਾਂ, ਅਮੀਰ ਡੈਡੀ ਨੇ ਕਿਹਾ। ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸਾ ਦਿੰਦਾ ਹਾਂ, ਚਾਹੇ ਮੇਰੇ ਕੋਲ ਘੱਟ ਹੀ ਪੈਸੇ ਕਿਉਂ ਨਾ ਹੋਣ। ਮੇਰੇ ਲਈ ਸਰਕਾਰ ਤੋਂ ਜ਼ਿਆਦਾ ਮਹੱਤਵਪੂਰਨ ਹੈ ਮੇਰੀ ਸੰਪਤੀ ਵਾਲਾ ਕਾਲਮ। ਪਰ ਕੀ ਸਰਕਾਰ ਦੇ ਲੋਕ ਤੁਹਾਡੇ ਪਿੱਛੇ ਨਹੀਂ ਪੈਂਦੇ? ਮੈਂ ਕਿਹਾ। ਹਾਂ, ਜੇਕਰ ਮੈਂ ਉਹਨਾਂ ਦਾ ਭੁਗਤਾਨ ਨਾ ਕਰਾਂ, ਅਮੀਰ ਡੈਡੀ ਨੇ ਕਿਹਾ। ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਕਿ ਸਰਕਾਰ ਨੂੰ ਪੈਸਾ ਨਾ ਦਿੱਤਾ ਜਾਣ। ਮੈਂ ਕੇਵਲ ਇਹ ਕਹਿ ਰਿਹਾ ਹਾਂ ਕਿ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਦਿੱਤਾ ਜਾਵੇ, ਚਾਹੇ ਮੇਰੇ ਕੋਲ ਪੈਸਾ ਘੱਟ ਹੀ ਕਿਉਂ ਨਾ ਹੋਵੇ। ਪਰ ਤੁਸੀਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਮੈਂ ਜਵਾਬ ਦਿੱਤਾ। ਸਵਾਲ ਕਿਵੇਂ ਦਾ ਨਹੀਂ ਹੈ, ਸਵਾਲ ਕਿਉਂ ਦਾ ਹੈ, ਅਮੀਰ ਡੈਡੀ ਨੇ ਕਿਹਾ। ਚੰਗਾ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਪ੍ਰੇਰਨਾ, ਅਮੀਰ ਡੈਡੀ ਨੇ ਕਿਹਾ। ਜੇਕਰ ਮੈਂ ਉਹਨਾਂ ਦਾ ਭੁਗਤਾਨ ਨਹੀਂ ਕਰਾਂ ਤਾਂ ਕੌਣ ਜ਼ਿਆਦਾ ਜ਼ੋਰ ਨਾਲ ਸ਼ਿਕਾਇਤ ਕਰੇਗਾ, ਮੈਂ ਜਾਂ ਮੇਰਾ ਲੈਣਦਾਰ? ਤੁਹਾਡੀ ਬਜਾਏ ਤੁਹਾਡੇ ਲੈਣਦਾਰ ਜ਼ਿਆਦਾ ਜ਼ੋਰ ਨਾਲ ਚੀਕਣਗੇ, ਮੈਂ ਸਪੱਸ਼ਟ ਵਿਕਲਪ ਨੂੰ ਚੁਣਦੇ ਹੋਏ ਕਿਹਾ। ਜੇਕਰ ਤੁਸੀਂ ਆਪਣੇ ਆਪ ਨੂੰ ਪੈਸਾ ਨਹੀਂ ਦੇਵੋਗੇ ਤਾਂ ਤੁਸੀਂ ਕੁਝ ਵੀ ਨਹੀਂ ਕਹੋਗੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਪ ਨੂੰ ਪੈਸੇ ਦੇਣ ਦੇ ਬਾਅਦ ਮੇਰੇ ਕੋਲ ਟੈਕਸ ਚੁਕਾਉਣ ਅਤੇ ਦੂਜੇ ਲੈਣਦਾਰਾਂ ਨੂੰ ਪੈਸੇ ਦੇਣ ਦਾ ਇੰਨਾ ਜ਼ਿਆਦਾ ਦਬਾਅ ਹੁੰਦਾ ਹੈ ਕਿ ਮੈਨੂੰ ਆਮਦਨ ਦੇ ਦੂਜੇ ਰਸਤੇ ਲੱਭਣੇ ਹੀ ਪੈਂਦੇ ਹਨ। ਪੈਸੇ ਚੁਕਾਉਣ ਦਾ ਦਬਾਅ ਮੇਰੀ ਪ੍ਰੇਰਨਾ ਬਣ ਜਾਂਦਾ ਹੈ। ਮੈਂ ਵਾਧੂ ਕੰਮ ਕੀਤੇ ਹਨ, ਦੂਜੀਆਂ ਕੰਪਨੀਆਂ ਸ਼ੁਰੂ ਕੀਤੀਆਂ ਹਨ, ਸਟਾਕ ਮਾਰਕੀਟ ਵਿੱਚ ਸ਼ੇਅਰ ਖਰੀਦੇ ਅਤੇ ਵੇਚੇ ਹਨ। ਇਸ ਤਰ੍ਹਾਂ ਦੇ ਕੰਮ ਸਿਰਫ਼ ਇਸ ਕਰਕੇ ਹੀ ਕੀਤੇ ਹਨ ਤਾਂ ਜੋ ਇਹ ਲੋਕ ਮੇਰੇ ਉੱਤੇ ਨਾ ਚੀਕਣ। ਇਸ ਦਬਾਅ ਦੇ ਕਾਰਨ ਮੈਂ ਜ਼ਿਆਦਾ ਕਰੜੀ ਮਿਹਨਤ ਕੀਤੀ ਅਤੇ ਮੈਂ ਜ਼ਿਆਦਾ ਸੋਚਣ ਉੱਤੇ ਮਜਬੂਰ ਹੋਇਆ ਹਾਂ। ਕੁੱਲ ਮਿਲਾ ਕੇ ਇਸ ਨੇ ਮੈਨੂੰ ਪੈਸਿਆਂ ਦੇ ਮਾਮਲੇ ਵਿੱਚ ਜ਼ਿਆਦਾ ਸਮਾਰਟ ਅਤੇ ਫੁਰਤੀਲਾ ਬਣਾ ਦਿੱਤਾ ਹੈ। ਜੇਕਰ ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਆਖਰ ਵਿੱਚ ਪੈਸੇ ਦਿੰਦਾ ਹਾਂ ਤਾਂ ਮੇਰੇ ਉੱਤੇ ਕੋਈ ਦਬਾਅ ਨਹੀਂ ਪੈਂਦਾ, ਪਰ ਮੇਰੇ ਕੋਲ ਕਦੇ ਪੈਸਾ ਵੀ ਨਹੀਂ ਹੁੰਦਾ। ਤਾਂ ਸਰਕਾਰ ਜਾਂ ਦੂਜੇ ਲੋਕਾਂ ਨੂੰ ਪੈਸਾ ਚੁਕਾਉਣ ਦਾ ਦਬਾਅ ਤੁਹਾਡੀ ਪ੍ਰੇਰਨਾ ਬਣ ਜਾਂਦਾ ਹੈ। ਬਿਲਕੁਲ ਠੀਕ, ਅਮੀਰ ਡੈਡੀ ਨੇ ਕਿਹਾ। ਦੇਖੋ, ਸਰਕਾਰੀ ਪੈਸਾ ਵਸੂਲਣ ਵਾਲੇ ਲੋਕ ਬਹੁਤ ਡਰਾਉਣੇ ਹੁੰਦੇ ਹਨ। ਉਂਝ ਆਮ ਤੌਰ 'ਤੇ ਪੈਸਾ ਵਸੂਲਣ ਵਾਲੇ ਸਾਰੇ ਲੋਕ ਡਰਾਉਣੇ ਹੁੰਦੇ ਹਨ। ਜ਼ਿਆਦਾਤਰ ਲੋਕ ਇਹਨਾਂ ਤੋਂ ਡਰ ਜਾਂਦੇ ਹਨ। ਉਹ ਇਹਨਾਂ ਲੋਕਾਂ ਨੂੰ ਪੈਸਾ ਦੇ ਦਿੰਦੇ ਹਨ ਤੇ ਆਪਣੇ ਆਪ ਨੂੰ ਕਦੇ ਪੈਸਾ ਨਹੀਂ ਦਿੰਦੇ। ਤੁਸੀਂ ਉਸ ਛਿਆਨਵੇਂ ਪਾਉਂਡ ਦੇ ਕਮਜ਼ੋਰ ਆਦਮੀ ਦੀ ਕਹਾਣੀ ਤਾਂ ਸੁਣੀ ਹੋਵੇਗੀ, ਜਿਸ ਦੇ ਚਿਹਰੇ 'ਤੇ ਲੋਕ ਰੇਤਾ ਉਛਾਲਦੇ ਹਨ। ਮੈਂ ਸਿਰ ਹਿਲਾਇਆ। ਮੈਂ ਕਾਮਿਕਸ ਵਿੱਚ ਵੇਟ ਲਿਫਟਿੰਗ ਤੋਂ ਬਾਡੀ ਬਿਲਡਿੰਗ ਬਾਰੇ ਦਿੱਤਾ ਗਿਆ ਇਹ ਵਿਗਿਆਪਨ ਦੇਖਿਆ ਹੈ। ਜ਼ਿਆਦਾਤਰ ਲੋਕ ਇਹਨਾਂ ਡਰਾਉਣੇ ਪੈਸੇ ਵਸੂਲਣ ਵਾਲਿਆਂ ਨੂੰ ਆਪਣੇ ਚਿਹਰੇ 'ਤੇ ਰੇਤਾ ਉਛਾਲ ਦਿੰਦੇ ਹਨ। ਮੈਂ ਡਰਾਉਣੇ ਲੈਣਦਾਰਾਂ ਦੇ ਡਰ ਕਾਰਨ ਆਪਣੇ ਆਪ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਣ ਦਾ ਖਾਤਰ ਇਸਤੇਮਾਲ ਕੀਤਾ।
ਬਾਕੀ ਲੋਕ ਜ਼ਿਆਦਾ ਕਮਜ਼ੋਰ ਹੋ ਜਾਂਦੇ ਹਨ। ਆਪਣੇ ਆਪ ਨੂੰ ਇਹ ਸੋਚਣ ਲਈ ਮਜਬੂਰ ਕਰਨਾ ਕਿ ਵਾਧੂ ਧਨ ਕਿੱਥੋਂ ਆਵੇਗਾ, ਜਿੰਮ ਜਾਣ ਵਾਂਗ ਹੈ ਤੇ ਉੱਥੇ ਵਜ਼ਨ ਚੁੱਕਣ ਦੀ ਤਰ੍ਹਾਂ ਹੈ। ਮੈਂ ਆਪਣੇ ਦਿਮਾਗ ਦੀਆਂ ਮਾਸਪੇਸ਼ੀਆਂ ਤੋਂ ਜਿੰਨਾ ਕੰਮ ਕਰਦਾ ਹਾਂ, ਮੈਂ ਉਨਾ ਹੀ ਜ਼ਿਆਦਾ ਮਜ਼ਬੂਤ ਹੁੰਦਾ ਜਾਂਦਾ ਹਾਂ। ਹੁਣ ਮੈਂ ਇਹਨਾਂ ਡਰਾਉਣੇ ਲੈਣਦਾਰਾਂ ਤੋਂ ਜ਼ਰਾ ਵੀ ਨਹੀਂ ਡਰਦਾ। ਮੈਨੂੰ ਅਮੀਰ ਡੈਡੀ ਦੀਆਂ ਗੱਲਾਂ ਪਸੰਦ ਆ ਰਹੀਆਂ ਸਨ। ਤਾਂ ਜੇਕਰ ਮੈਂ ਪਹਿਲਾਂ ਆਪਣੇ ਆਪ ਨੂੰ ਪੈਸਾ ਦਿੰਦਾ ਹਾਂ, ਤਾਂ ਮੈਂ ਆਰਥਿਕ ਤੌਰ 'ਤੇ ਮਾਨਸਿਕ ਦ੍ਰਿਸ਼ਟੀ ਤੋਂ ਹੋਰ ਜ਼ਿਆਦਾ ਮਜ਼ਬੂਤ ਹੋ ਸਕਦਾ ਹਾਂ। ਅਮੀਰ ਡੈਡੀ ਨੇ ਸਹਿਮਤੀ 'ਚ ਸਿਰ ਹਿਲਾਇਆ। ਅਤੇ ਜੇਕਰ ਮੈਂ ਆਪਣੇ ਆਪ ਨੂੰ ਸਭ ਤੋਂ ਅਖੀਰ 'ਚ ਪੈਸਾ ਦਿੰਦਾ ਹਾਂ ਜਾਂ ਬਿਲਕੁਲ ਵੀ ਨਹੀਂ ਦਿੰਦਾ ਹਾਂ, ਤਾਂ ਮੈਂ ਕਮਜ਼ੋਰ ਹੋ ਜਾਂਦਾ ਹਾਂ। ਇਸ ਲਈ ਬੌਸ, ਮੈਨੇਜਰ, ਟੈਕਸ ਵਸੂਲਣ ਵਾਲੇ, ਬਿੱਲ ਵਸੂਲਣ ਵਾਲੇ ਅਤੇ ਮਕਾਨ ਮਾਲਕ ਵਰਗੇ ਲੋਕ ਮੈਨੂੰ ਸਾਰੀ ਜ਼ਿੰਦਗੀ ਇੱਧਰ-ਉੱਧਰ ਠੋਕਰਾਂ ਮਾਰਦੇ ਰਹਿਣਗੇ, ਸਿਰਫ਼ ਇਸ ਲਈ ਕਿਉਂਕਿ ਪੈਸੇ ਦੇ ਬਾਬਤ ਮੇਰੀਆਂ ਆਦਤਾਂ ਚੰਗੀਆਂ ਨਹੀਂ ਹਨ। ਅਮੀਰ ਡੈਡੀ ਨੇ ਸਿਰ ਹਿਲਾਇਆ, ਛਿਆਨਵੇਂ ਪਾਉਂਡ ਦੇ ਕਮਜ਼ੋਰ ਵਿਅਕਤੀ ਵਾਂਗ। ਕਾਰਨ ਨੰਬਰ ਪੰਜ, ਜਿੱਦ। ਜਿੱਦ ਜਾਂ ਹਠੀ ਅਹੰਕਾਰ ਅਤੇ ਅਗਿਆਨ ਦਾ ਮਿਲਿਆ-ਜੁਲਿਆ ਰੂਪ ਹੈ। ਜੋ ਮੈਂ ਜਾਣਦਾ ਹਾਂ, ਉਸ ਨਾਲ ਪੈਸਾ ਆਉਂਦਾ ਹੈ। ਜੋ ਮੈਂ ਨਹੀਂ ਜਾਣਦਾ, ਉਸ ਦੇ ਕਾਰਨ ਮੈਂ ਗੁਆਉਂਦਾ ਹਾਂ। ਹਰ ਵਾਰ ਜਦੋਂ ਮੈਂ ਜਿੱਦ ਕੀਤੀ, ਮੈਂ ਗੁਆਇਆ ਹੈ। ਉਹ ਇਸ ਲਈ ਕਿਉਂਕਿ ਜਦ ਮੈਂ ਜਿੱਦ ਕਰਦਾ ਹਾਂ, ਤਾਂ ਮੈਂ ਦਰਅਸਲ ਇਹ ਭਰੋਸਾ ਕਰਦਾ ਹਾਂ ਕਿ ਜਿਹੜਾ ਮੈਂ ਨਹੀਂ ਜਾਣਦਾ ਉਹ ਮਹੱਤਵਪੂਰਨ ਨਹੀਂ ਹੈ। ਅਮੀਰ ਡੈਡੀ ਮੈਨੂੰ ਆਮ ਕਰਕੇ ਦੱਸਿਆ ਕਰਦੇ ਸਨ। ਮੈਂ ਜਾਣਿਆ ਹੈ ਕਿ ਕਈ ਲੋਕ ਜਿੱਦ ਦਾ ਇਸਤੇਮਾਲ ਆਪਣੇ ਅਗਿਆਨ ਨੂੰ ਛੁਪਾਉਣ ਲਈ ਵੀ ਕਰਦੇ ਹਨ। ਜਦੋਂ ਮੈਂ ਫਾਈਨੈਂਸ਼ੀਅਲ ਸਟੇਟਮੈਂਟਸ 'ਤੇ ਲੇਖਾਪਾਲਾਂ ਜਾਂ ਨਿਵੇਸ਼ਕਾਂ ਨਾਲ ਚਰਚਾ ਕਰਦਾ ਹਾਂ, ਤਾਂ ਇਸ ਤਰ੍ਹਾਂ ਆਮ ਕਰਕੇ ਹੁੰਦਾ ਹੈ। ਉਹ ਚਰਚਾ ਵਿੱਚ ਆਪਣੀ ਜਿੱਦ ਦੇ ਆਧਾਰ ਉੱਤੇ ਜਿੱਤਣਾ ਚਾਹੁੰਦੇ ਹਨ। ਮੈਂ ਸਮਝ ਜਾਂਦਾ ਹਾਂ ਕਿ ਜਿਸ ਮੁੱਦੇ 'ਤੇ ਗੱਲ ਹੋ ਰਹੀ ਹੈ, ਉਸ ਬਾਰੇ ਉਹਨਾਂ ਨੂੰ ਉਚਿਤ ਗਿਆਨ ਨਹੀਂ ਹੈ। ਉਹ ਝੂਠ ਨਹੀਂ ਬੋਲ ਰਹੇ ਹੁੰਦੇ, ਪਰ ਉਹ ਸੱਚ ਵੀ ਨਹੀਂ ਬੋਲ ਰਹੇ ਹੁੰਦੇ। ਪੈਸਾ ਜਾਂ ਧਨ, ਫਾਈਨੈਂਸ ਅਤੇ ਨਿਵੇਸ਼ ਦੀ ਦੁਨੀਆ ਵਿੱਚ ਇਹੋ ਜਿਹੇ ਕਈ ਲੋਕ ਹਨ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹ ਕਿਸ ਬਾਰੇ ਗੱਲ ਕਰ ਰਹੇ ਹਨ। ਪੈਸੇ ਦੇ ਉਦਯੋਗ ਵਿੱਚ ਜ਼ਿਆਦਾਤਰ ਲੋਕ ਸੈਕਿੰਡ ਹੈਂਡ ਕਾਰ ਦੇ ਸੇਲਜ਼ਮੈਨ ਵਾਂਗ ਵਿਵਹਾਰ ਕਰਦੇ ਹਨ। ਜਦੋਂ ਤੁਸੀਂ ਜਾਣਦੇ ਹੋ ਕਿ ਤੁਸੀਂ ਕਿਸ ਵਿਸ਼ੇ 'ਤੇ ਅਗਿਆਨੀ ਹੋ, ਤਾਂ ਉਸ ਪੱਤਰ 'ਚ ਕਿਸੇ ਵਿਸ਼ੇਸ਼ੱਗ ਨੂੰ ਲੱਭ ਕੇ ਉਸ ਵਿਸ਼ੇ ਉੱਤੇ ਕੋਈ ਚੰਗੀ ਪੁਸਤਕ ਪੜ੍ਹ ਕੇ ਆਪਣਾ ਗਿਆਨ ਵਧਾਉਣਾ ਸ਼ੁਰੂ ਕਰ ਦਿਓ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।